ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਬਾਈ ਅੱਜ ਮੌਸਮ ਕਈ ਦਿਨ ਬਾਅਦ ਖੁੱਲਿਆ, ਕਿਉਂਕਿ 2-3 ਦਿਨ ਹੋ ਗਏ ਮੀਂਹ ਜਿਹਾ ਪੈਂਦੇ ਨੂੰ। ਤੇ ਅੱਜ ਆਪਾਂ ਟਰੈਕਟਰ ਦੇਣਾ ਜੀ ਨਵਾਂ ਇੱਕ 3055 ਤਿੰਨ ਸਿਲੰਡਰ ਵਾਲਾ NV ਜਿਹੜਾ, ਠੀਕ ਹੈ ਜੀ। ਤੇ ਲੱਗਿਆ ਬਾਈ ਧੋਣ ਇਹਨੂੰ, ਫੋਮ ਵਾਸ਼ ਕਰੂੰਗੇ ਟਰੈਕਟਰ ਨੂੰ, ਕਿਉਂਕਿ ਤੁਹਾਨੂੰ ਪਤਾ ਹੁਣ ਟਰੈਕਟਰ ਬਾਈ ਮੀਂਹ ਮੂੰਹ ਕਰਕੇ ਲਿਬੜੇ ਹੋਏ ਤੇ ਧੋ ਧੂ ਕੇ ਦਿੰਦੇ ਟਰੈਕਟਰ ਚੰਗੀ ਤਰ੍ਹਾਂ। ਮਾਰ ਚੰਗੀ ਤਰ੍ਹਾਂ ਨਾ। ਲੈ ਬਾਈ, ਮਾਲਕ ਲੱਗਿਆ ਵਾ ਟਰੈਕਟਰ ਧੋਣ ਭਾਈ। ਲੈ ਜੀ ਬਾਈ, ਇਹਨੇ ਬਾਈ ਐਨ ਜਿਹੜੀ ਵੀ ਹੈਗੀ ਮੈਲ ਮਿੱਟੀ ਲੱਗੀ ਹੋਈ ਟਰੈਕਟਰ ਤੇ ਸਾਰੀ ਵੱਢ ਦੇਣੀ ਆ। ਔਰ 2-3 ਮਿੰਟ ਦੇ ਨਾਲ ਦੀ ਨਾਲ ਇਹਦੇ ਪਾਣੀ ਮਾਰ ਦੇਣਾ, ਠੀਕ ਹੈ ਜੀ। ਜਮਾਂ ਹੀ ਸੌਖਾ ਕੰਮ ਆ ਇਹ। ਪਹਿਲਾਂ ਅਸੀਂ ਟਰੈਕਟਰ ਧੋਣ ਜਾਂਦੇ ਤੇ ਬਾਈ ਸਰਵਿਸ ਸਟੇਸ਼ਨ ਤੇ, ਹੁਣ ਅਸੀਂ ਆਪਣਾ ਉਰੀ ਬਣਾ ਲਿਆ ਸਰਵਿਸ ਸਟੇਸ਼ਨ। ਲੈ ਜੀ, ਕਰਤਾ ਐਨ ਸਾਰਾ ਟਰੈਕਟਰ ਪਿੱਛੇ ਮਾਰਤਾ। ਦੇਖੋ ਬਾਈ ਟਰੈਕਟਰ ਧੋ ਹੁੰਦਾ, ਠੀਕ ਹੈ ਜੀ। ਕਿਉਂਕਿ ਬਾਈ ਕੱਪੜਾ ਲੈ ਕੇ ਮਾਰਨਾ ਔਖਾ ਲੱਗਦਾ, ਕੱਪੜਾ ਜਿਹੜਾ ਵਿੱਚ ਜਿਵੇਂ ਸਾਈਡਾਂ ਦੇ ਵਿੱਚ ਉੱਥੇ ਕੱਪੜਾ ਸਵਾਰ ਕੇ ਵੱਜਦਾ ਵੀ ਨਹੀਂ ਹੈਗਾ। ਇੱਧਰ ਦਿਖਾਈ ਬਾਈ ਮਾੜਾ ਜਿਹਾ ਕਰਨ। ਮਿੱਤਰੋ, ਅੱਜ ਆਪਾਂ ਨੇ ਦੋ ਟਰੈਕਟਰਾਂ ਦੀ ਡਿਲੀਵਰੀ ਦੇਣੀ ਹੈ ਇੰਡੋ ਫਾਰਮ ਦੀ, ਦੋਨੇ 3055 ਹੈ ਜੀ, ਤਿੰਨ ਸਿਲੰਡਰ ਵਾਲਾ ਜੀ। ਬਾਕੀ ਦੋਨੇ ਪਾਰਟੀਆਂ ਪਹੁੰਚੀਆਂ ਹੋਈਆਂ, ਬਾਕੀ ਥੋੜੀ ਥੋੜੀ ਕਰਾਉਣੇ ਗੱਲਬਾਤ।
ਮੱਥਾ ਟੇਕ।
ਆ ਜਾ ਬਈ।
ਆ ਜਾਓ ਭਾਈ।
ਚਲੋ।
ਅਸੀਂ ਟੇਕ ਲਿਆ ਪਹਿਲੇ ਮੱਥਾ ਆ ਕੇ।
ਓਕੇ ਓਕੇ ਜੀ, ਓਕੇ, ਠੀਕ ਆ।
ਓਕੇ ਜੀ, ਓਕੇ। ਰੋ ਬਾਈ, ਇੱਧਰ ਤੇ ਆ ਕਰਨ ਵੀ, ਇੱਧਰ ਹੀ ਬਣਾ। ਆ ਜਾਓ,
ਇੱਧਰੋਂ ਆ ਜਾਓ ਫਿਰ, ਇੱਧਰੋਂ ਆ ਜਾਓ। ਆ ਜਾ ਤੁਸੀਂ, ਆ ਜਾ,
ਆ ਜਾਓ।
ਆ ਜਾਓ ਬਾਈ,
ਆ ਜਾ ਤੁਸੀਂ।
ਹਾਂਜੀ, ਮਾੜਾ ਜਿਹਾ ਹੋ ਜਾਓ ਇੱਧਰ, ਇਹ ਇੱਦਾਂ ਬਣਾਉਂਦੇ।
ਆ ਜਾਓ, ਆ ਜਾਓ। ਤੁਸੀਂ ਵੀ ਨਾਲੇ ਆ ਜਾਓ
ਠੀਕ ਹੈ ਜੀ, ਓਕੇ ਜੀ। ਮੁਬਾਰਕਾਂ ਜੀ ਸਾਰਿਆਂ ਨੂੰ ਬਹੁਤ ਬਹੁਤ ਸਾਡੇ ਵੱਲੋਂ।
ਬਾਈ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਵਾਹਿਗੁਰੂ ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ।
ਮੁਬਾਰਕਾਂ ਤੁਹਾਨੂੰ ਬਹੁਤ ਤੁਹਾਨੂੰ ਬਹੁਤ ਬਹੁਤ। ਲੈ ਵੀ ਭਰਾ।
ਇਹ ਉਵੇਂ ਕਿੱਥੇ ਚੱਲੇ ਆਪਣਾ ਟਰੈਕਟਰ?
ਇਹ ਟਰੈਕਟਰ ਜਾਊ ਪੁੱਤ ਫਤਿਹਪੁਰ ਥੇੜੀ।
ਫਤਿਹਪੁਰ ਖੜੀ, ਠੀਕ ਹੈ,
ਹਾਂ, ਬਾਈ ਜੀ ਕੱਲ ਆਏ ਤੇ ਘਰੇ,
ਮੋਰਿੰਡੇ ਕੋਲ।
ਠੀਕ ਹੈ ਜੀ,
ਤੇ ਅੱਜ ਫਿਰ ਵੀਰ ਘਰੇ ਜਾ ਕੇ ਆਏ ਆ।
ਠੀਕ ਹੈ ਜੀ, ਧੰਨਵਾਦ ਜੀ।
ਬਾਈ 500 ਘੱਟ ਆ ਯਾਰ, 500 ਮੈਨੂੰ ਵੀ ਦਿਓ, ਮੈਂ ਤਾਂ 5000 ਜੋੜੀ ਬੈਠਾ ਮੈਂ ਤਾਂ।
ਮੁਬਾਰਕਾਂ ਬਾਈ ਫਿਰ। ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਜੀ।
ਤੇ ਬਾਈ ਮੈਂ ਘਰੇ ਜਾ ਕੇ ਆਏ ਅੱਜ। ਆ ਜਾਓ ਵੀਰ ਜੀ।
ਅੱਛਾ ਜੀ, ਆ ਜਾਓ।
ਬਾਈ ਉਹਨਾਂ ਦਾ ਬੇਲਰਾਂ ਦਾ ਰੈਕ ਦਾ ਕੰਮ ਹੈ।
ਅੱਛਾ ਜੀ।
ਸਿਸਟਮ ਬੜਾ ਵਧੀਆ।
ਠੀਕ ਹੈ ਜੀ।
ਬਾਈ ਜਿੰਨਾ ਸ਼ਕਲ ਤੇ ਭੋਲਾ ਦਿਖਦਾ ਹੈ, ਉਹਦੇ ਨਾਲੋਂ ਵੱਧ ਭੋਲਾ ਹੈ।
ਅੱਛਾ।
ਹਾਂ, ਇਹ ਨਹੀਂ ਗੱਲ, ਬੜਾ ਘੈਂਟ ਲੱਗਿਆ ਵੀਰ।
ਠੀਕ ਹੈ ਜੀ।
ਸੌਦਾ ਆਪਣੀ ਜਗ੍ਹਾ ਘੱਟ ਹੋਵੇ ਵੱਧ ਹੋਵੇ, ਉਹ ਨਹੀਂ ਆਪਾਂ ਗੱਲ ਕਰਦੇ।
ਹਾਂਜੀ ਹਾਂਜੀ।
ਜਿਹੜੀ ਬਾਈ ਨੂੰ ਮਿਲ ਕੇ ਬੜਾ ਵਧੀਆ ਲੱਗਿਆ।
ਠੀਕ ਹੈ ਜੀ। ਬਾਈ ਨਾਲ ਹੋਰ ਵੀ ਟਰੈਕਟਰ ਕਈ ਨੇ ਬਾਈ ਨਾਲ ਦੱਸਿਆ ਜੀ।
ਕੱਲ ਮਨ ਚ ਥਾ, ਮੈਂ ਕਿਹਾ ਵੀ ਜੇ ਬਾਈ ਨੂੰ ਕੋਲ ਬਾਈ 13-14 ਟਰੈਕਟਰ ਹੋਣੇ ਆ।
ਨਹੀਂ ਨਹੀਂ, 34 35 ਹੈ ਜੀ।
ਅੱਛਾ, ਮੈਂ ਤਾਂ ਵੀ ਘੱਟੇ ਦੱਸੀ ਜਾਂਦਾ, ਮੈਂ ਤਾਂ ਉਰੇ ਆ ਕੇ ਵੀ ਘੱਟ ਦੱਸਤੇ।
ਨਹੀਂ ਨਹੀਂ ਜੀ, ਨਹੀਂ ਵੱਧ।
ਬਾਕੀ ਇੱਧਰ ਉੱਧਰ ਹੁੰਨੇ ਗਏ ਬਾਈ?
ਨਹੀਂ, ਸਾਡੇ ਟਰੈਕਟਰ ਬਾਹਰ ਗਏ ਵੇ ਤੇ ਜੀ, ਬਾਕੀ
ਹਾਂ,
ਅੱਛਾ ਜੀ, ਠੀਕ ਹੈ ਜੀ।
ਘਰਾਂ ਵੀ ਖੜੇ ਆ।
ਜਿਹੜੇ ਜਿੰਨੇ ਕਿ ਮੈਂ ਦੇਖੇ, ਮੈਂ ਤਾਂ ਉਹਨੇ ਦਾ ਆਈਡੀਆ ਲਾਤਾ ਗਿਣ ਕੇ।
ਅੱਛਾ ਅੱਛਾ, ਠੀਕ
ਮੈਂ ਦੱਸਿਆ ਨਹੀਂ ਵੀ ਇੱਕ 575, ਇੱਕ ਫਲਾਣਾ ਧਮਕਾ ਜੋ ਵੀ ਹੈ।
ਠੀਕ ਹੈ ਜੀ।
ਚਲੋ ਬਾਕੀ ਬਾਹਰ ਗਏ ਹੋਣੇ, ਪਤਾ ਨਹੀਂ
ਬਿਲਕੁਲ ਜੀ, ਬਿਲਕੁਲ।
ਨਹੀਂ ਨਹੀਂ, ਫਿਰ ਚੱਲਦੇ ਆ ਫਿਰ, ਸਾਡੇ ਕੋਈ ਨਹੀਂ।
ਹੋਣਾ। ਠੀਕ ਹੈ ਜੀ।
ਬਾਕੀ ਹਾਂਜੀ ਹਾਂਜੀ, ਚੱਲਦਾ 17 ਮਾਡਲ।
ਇੰਡੋ ਫਾਰਮ ਵੀ ਚੱਲਦਾ ਪਹਿਲਾਂ? ਇੱਕ ਤੁਹਾਨੂੰ ਸਪੈਸ਼ਲ ਬੇਨਤੀ ਹੈ ਹੁਣ, ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜੇ ਤੁਹਾਡੇ ਕੋਲ ਹੋਰ ਟਰੈਕਟਰ ਹੈਗੇ ਆ, ਉਹਨਾਂ ਦੇ ਨਾਲ ਇਹਨੂੰ ਬਰਾਬਰ ਚਲਾਇਓ, ਕੰਮ ਵੀ ਦੇਖਿਓ, ਤੇਲ ਪਾਣੀ ਦਾ ਖਰਚਾ ਵੀ ਦੱਸਿਓ।
ਹਾਂਜੀ। ਠੀਕ ਹੈ ਜੀ। ਹਾਂਜੀ।
ਜੇ ਵੱਧ ਹੋਵੇ ਤਾਂ ਵੀ ਦੱਸਿਓ, ਜੇ ਘੱਟ ਹੋਇਆ ਤਾਂ ਵੀ ਦੱਸਿਓ।
ਠੀਕ ਹੈ ਜੀ। ਠੀਕ ਹੈ ਜੀ।
ਜੇ ਅਸੀਂ ਅਗਲੇ 5 ਟਰੈਕਟਰ ਨੇ ਤੁਹਾਨੂੰ ਅਸੀਂ ਉਹ ਦੇਣੇ, ਰੱਬ ਕਿਰਪਾ ਕਰੇ।
ਠੀਕ ਹੈ ਜੀ, ਠੀਕ ਹੈ ਜੀ।
ਚਲਾ ਕੇ ਲੈ ਕੇ ਜਾਇਓ।
ਠੀਕ ਹੈ ਜੀ।
ਹੋਰ ਗੱਲ ਆਪਾਂ ਕੁਝ ਨਹੀਂ ਕਹਿਣੀ, ਨਾ ਕੋਈ ਮਾੜਾ ਨਾ ਚੰਗਾ।
ਠੀਕ, ਨਾ ਨਾ, ਠੀਕ ਹੈ ਜੀ ਗੱਲ।
ਤੁਸੀਂ ਉਹ ਆਈਡੀਆ ਲਾਉਣਾ ਵੀ ਕਿਹੜਾ ਕਿਵੇਂ, ਕਿਹੜਾ ਕਿਵੇਂ।
ਠੀਕ ਠੀਕ ਹੈ ਜੀ, ਠੀਕ।
ਤੇਲ ਦੇ ਆਈਡੀਆ ਵੀ ਲਾਉਣਾ, 100 ਰੁਪਏ ਲੀਟਰ ਡੀਜ਼ਲ ਹੈ ਹੁਣ, ਹੈ ਨਾ ਜੀ?
ਠੀਕ ਹੈ ਜੀ।
ਜੇ ਦਿਹਾੜੀ ਦਾ 8 ਲੀਟਰ ਬਚਾ ਗਿਆ ਤਾਂ ਵੀ 800 ਹੋ ਗਿਆ।
ਠੀਕ ਹੈ ਜੀ, ਠੀਕ। ਤੇਲ ਵੀ ਫ੍ਰੀ ਦਿਓਗੇ ਚਲਾਉਣ ਦੇ ਬਾਬੇ?
ਤੇਲ ਫ੍ਰੀ 5-4 ਲੀਟਰ ਦਾ ਹੋ ਸਕਦਾ ਜੀ, ਵਾਧਾ ਕੰਮ ਹੋਗਾ ਕਿ ਨਹੀਂ ਜੀ?
ਹਾਂ ਹਾਂ, ਠੀਕ ਹੈ ਜੀ ਗੱਲ। ਹਾਂਜੀ, ਲਿਓ ਜੀ।
ਠੀਕ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ, ਉਧਰ ਠੀਕ ਹੈ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਠੀਕ ਹੈ ਜੀ ਬਾਈ।
ਆਜੋ ਇੱਧਰ ਨੂੰ ਆਜੋ।
ਆਓ ਜੀ ਹੁਣ ਇੱਧਰ।
ਆ ਜਾਓ ਬਾਈ, ਇੱਧਰ ਵੀ ਆ ਜਾਓ। ਆ ਜਾਓ ਵੀਰ,
ਬੁਲਾ ਲਾ ਗੁੱਡੀ ਨੂੰ ਉਹਨੂੰ।
ਆ ਜਾਓ ਆ ਜਾਓ।
ਫੜ ਲੈ ਕੋਈ ਖਬਲੇ ਆ।
ਰੁਕ ਜਾ ਮਾੜਾ, 2 ਮਿੰਟ ਰੁਕ ਜਾ। ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ ਮਾੜਾ ਜਿਹਾ।
ਪਿੱਛੇ ਹਟ ਹੁਣ ਤੂੰ।
ਆ ਜਾਓ
ਆ ਜਗ੍ਹਾ ਛੱਡ ਦਿਓ, ਆ ਜਗ੍ਹਾ ਛੱਡ ਦਿਓ ਮਾੜੀ। ਬੁਲਾ ਲਓ ਆਪਣੀ ਭੈਣ ਨੂੰ, ਬੁਲਾ ਲਓ, ਪਰਲੇ ਪਾਸੇ ਖੜ ਜਾਣਗੇ ਉੱਧਰ।
ਆ ਜਾਓ, ਆ ਜਾਓ ਭੈਣ, ਇੱਧਰ ਆ ਜਾਓ।
ਇੱਧਰ ਚੱਲ।
ਕੋਈ ਗੱਲ ਨਹੀਂ, ਆ ਜਾਓ, ਖੜ ਜਾਓ ਜੀ।
ਤੁਸੀਂ ਉੱਧਰ ਹੋ ਜਾਓ।
ਹਾਂ, ਗੁੱਡੀ ਨੂੰ ਇੱਧਰ ਆ ਜਾ ਬਾਈ।
ਠੀਕ ਹੈ ਵੀਰੇ, ਵਧਾਈਆਂ ਤੁਹਾਨੂੰ ਬਹੁਤ ਬਹੁਤ ਵੀਰੇ।
ਠੀਕ ਹੈ ਮਿੱਤਰ, ਬਹੁਤ ਬਹੁਤ ਮੁਬਾਰਕਾਂ ਜੀ। ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਆ ਜਾਓ, ਖਿੱਚਦੇ ਮਾ ਖਿੱਚੋ।
ਆਜੋ, ਖਿਚਾ ਲਓ।
ਲੋ ਜੀ, ਲੋ ਮਾੜਾ, ਲੋ, ਆ ਜਾਓ। ਓਕੇ ਜੀ।
ਪੁੱਤ ਦੱਸ ਹੁਣ ਟਰੈਕਟਰ ਜੱਗੂ ਕਿਹੜੇ ਬਣ ਜਾਣਾ ਪੁੱਤ, ਬੰਦੇ ਤੇਰੇ ਪੇਤੀ ਆ।
ਇਹ ਜੀ ਆਪਣੇ ਮਾਮਾ ਜੀ ਮੇਰੇ ਲਗਭਗ ਗੁਆਂਢੀ ਪਿੰਡੇ ਚੱਲਿਆ ਜੀ, ਮੌਜਲੀ ਪਰ।
ਹਾਂ, ਕਾਗਜ਼ਾਂ 'ਚ ਕੁਛ ਹੋਰ ਹੀ ਕਹਿੰਦੇ ਆ, ਮੁਹਾਜੂਦੀਨਪੁਰ।
ਹਾਂਜੀ, ਉਹ ਮਤਲਬ ਕਿ ਉੱਦਾਂ ਸ਼ਾਰਟ ਫਾਰਮ 'ਚ ਮੌਜਲੀ ਪਰੇ ਕਹਿੰਦੇ ਆ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂ, ਪਹਿਲਾਂ ਵੀ ਇੰਡੋ ਫਾਰਮ ਰੱਖਿਆ ਟਰੈਕਟਰ ਬਾਈ ਨੇ।
ਪਹਿਲਾਂ ਚਲਾਇਆ ਮਿੱਤਰ, ਦੇਖ ਕੇ ਲਿਆ ਜਾਣੀ।
ਹਾਂਜੀ ਹਾਂ, ਪਹਿਲਾਂ ਚਲਾਇਆ, ਦੇਖ ਕੇ ਲਿਆ ਜੀ।
ਚਲੋ ਅੱਜ ਰੱਬ ਦੀ ਕਿਰਪਾ ਹੋ ਗਈ, ਦੋ ਟਰੈਕਟਰ ਹੋ ਗਏ ਆਪਣੇ, ਦੋਨੇ ਐਨ ਵੀ ਹੋ ਗਏ।
ਬਿਲਕੁਲ ਜੀ, ਬਿਲਕੁਲ।
ਹਾਂ ਹਾਂ, ਠੀਕ ਹੈ।
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਵੀਰੇ ਤੁਹਾਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੋ। ਆ ਲਓ, ਤੁਸੀਂ ਲਓ।
ਦੇਖੋ ਲੈ ਲਾ ਪੁੱਤ ਅੱਧਾ ਕਾ।
ਲਿਆ ਥੋੜਾ ਜਿਹਾ। ਬਸ ਵੀਰੇ, ਬਹੁਤ ਆ, ਸਰ ਜਾਣਾ, ਸਰ ਜਾਣਾ ਵੀਰੇ, ਬਸ ਸਰ ਜਾਣਾ।
ਬਸ ਅਸੀਂ ਮਿੱਠਾ ਘੱਟੇ ਖਾ ਕੇ।
ਤੇ ਬਾਕੀ ਬਾਈ ਛੋਟੀ ਜਿਹੀ ਗੱਲ ਦੱਸਦੀ, ਇੱਕ ਟਰੈਕਟਰ ਆਪਣਾ ਥੋੜਾ ਜਿਹਾ ਚੱਲਿਆ ਵਾ ਸੀਗਾ 70 75 ਘੰਟੇ, ਜਿਹਦੀ ਆਪਾਂ ਵੀਡੀਓ ਪਾਈ ਸੀਗੀ। ਤੇ ਦੂਜਾ ਟਰੈਕਟਰ ਬਾਈ ਜਮਾਂ ਨਵਾਂ ਹੈ 3055, ਤੇ ਬਾਈ ਨਾਲ ਦਾ ਕਮਰਸ਼ੀਅਲ ਕੰਮ ਹੈ ਜੀ। ਲੋ ਜੀ ਬਾਈ, ਤੇ ਲੋ ਜੀ ਬਾਈ, ਦੂਜਾ ਟਰੈਕਟਰ ਵੀ ਚੱਲਿਆ ਜੀ ਆਪਣਾ ਇੰਡੋ ਫਾਰਮ 3055, ਮੁਬਾਰਕਾਂ ਬਾਈ ਇਹਨਾਂ ਨੂੰ। ਤੇ ਲੋ ਜੀ ਬਾਈ, ਉਹ ਮਾਰਤੀ, ਆਹ ਦੇਖੋ, ਐਨ ਬਣਾਉਣਾ ਨਵਾਂ ਅੱਜ ਬਾਈ ਇਹ। ਤੇ ਲੋ ਜੀ, ਟਰੈਕਟਰ ਲੱਗ ਗਏ ਬਾਈ ਅੰਦਰ ਲਾਉਣ। ਸੋਨਾਲੀਕਾ ਵਾਲੇ ਸਾਰਿਆਂ ਨਾਲੋਂ ਪਹਿਲਾਂ ਲੱਗਦੇ ਇਹ, ਆਉਂਦੇ ਸਾਰਿਆਂ ਨਾਲੋਂ ਪਹਿਲਾਂ ਇਹ, ਜਾਂਦੇ ਵੀ ਸਾਰਿਆਂ ਨਾਲੋਂ ਪਹਿਲਾਂ। ਤੇ ਤਕਰੀਬਨ ਬਾਈ 6 ਵੱਜ ਗਏ, 6 ਵਜੇ ਤੇ ਲਾਉਣ ਲੱਗਦੇ, ਅੱਧਾ ਘੰਟਾ ਲੱਗ ਜਾਂਦਾ ਟਰੈਕਟਰ ਲਾਉਣ ਨੂੰ। ਚੱਲੀਏ ਵੀਰੇ ਆਪਾਂ ਵੀ।
ਪਾਣੀ ਮਾਰ ਦੀ
ਅੱਛਾ,
ਸਾਈਡ ਹੋ।
ਤੇ ਠੀਕ ਹੈ ਜੀ, ਅੱਜ ਦੇ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕਿਸੇ ਵੀ ਨੇ ਵੀ ਪੁਰਾਣਾ ਜਾਂ ਨਵਾਂ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਜ਼ਰੂਰ ਕਨੈਕਟ ਕਰਿਆ ਕਰੋ ਆਪਣੇ ਨਾਲ ਜੀ। ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗਦੀ ਹੈ। ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।